ਪੰਜਾਬੀ ਸਾਹਿਤ ਅਦਬ ਦੇ ਵਿੱਚ ਬਹੁਤ ਤੇਜ਼ੀ ਨਾਲ ਜਿਨ੍ਹਾਂ ਜਿਸ ਸ਼ਾਇਰਾਂ ਨੇ ਆਪਣਾ ਨਾਮ ਬਣਾਇਆ ਹੈ, ਕਵਿਤਾ ਲਿਖਦੇ ਨੇ, ਗੀਤ ਵੀ ਲਿਖਦੇ ਨੇ ਔਰ ਕਹਾਣੀ ਵੀ। ਤੇ ਮੈਂ ਬਹੁਤ ਹੀ ਅਦਬ ਨਾਲ ਸੁਖਵਿੰਦਰ ਕੌਰ ਹੋਰਾਂ ਨੂੰ ਬੇਨਤੀ ਕਰਾਂਗਾ ਕਿ ਉਹ ਕੋਈ ਆਪਣੀ ਰਚਨਾ ਤੁਹਾਡੇ ਰੂਬਰੂ ਕਰਨਗੇ। ਸੁਖਵਿੰਦਰ ਕੌਰ ਜੀ।
ਜਦੋਂ ਆਉਂਦਾ ਸੀ ਸਾਵਣ, ਸਭ ਨੂੰ ਭਾਉਂਦਾ ਸੀ ਸਾਵਣ।
ਹੂੰ ਵਾਹ।
ਜਦੋਂ ਆਉਂਦਾ ਸੀ ਸਾਵਣ, ਸਭ ਨੂੰ ਭਾਉਂਦਾ ਸੀ ਸਾਵਣ।
ਹੂੰ
ਕੁੜੀਆਂ ਤੇ ਚਿੜੀਆਂ ਲਈ ਖੇੜੇ ਲਿਆਉਂਦਾ ਸੀ ਸਾਵਣ।
ਅੱਛਾ।
ਕੁੜੀਆਂ ਤੇ ਚਿੜੀਆਂ ਲਈ ਖੇੜੇ ਲਿਆਉਂਦਾ ਸੀ ਸਾਵਣ।
ਹੂੰ
ਸਾਵਣ ਮਹੀਨੇ ਮਨਾਉਂਦੇ ਸੀ ਤੀਆਂ, ਵਿਆਹੀਆਂ ਕੁਆਰੀਆਂ ਇਕੱਠੀਆਂ ਹੁੰਦੀਆਂ ਸੀ ਤੀਆਂ।
ਬਹੁਤ ਅੱਛੇ।
ਸਾਵਣ ਮਹੀਨੇ ਮਨਾਉਂਦੇ ਸੀ ਤੀਆਂ, ਵਿਆਹੀਆਂ ਕੁਆਰੀਆਂ ਇਕੱਠੀਆਂ ਹੁੰਦੀਆਂ ਸੀ ਤੀਆਂ। ਲੱਜ ਤੇ ਫੱਟੀ ਹੁੰਦੀ ਪੀਂਘ ਦੀ ਜਾਣਨ, ਸਭੇ ਸਹੇਲੀਆਂ ਝੂਟੇ ਪੀਂਘਾਂ ਤੇ ਮਾਣਨ।
ਵਾਹ ਵਾਹ ਜੀ ਵਾਹ।
ਲੱਜ ਦੀ ਫੱਟੀ ਹੁੰਦੀ ਪੀਂਘ ਦੀ ਜਾਣਨ, ਸਭੇ ਸਹੇਲੀਆਂ ਝੂਟੇ ਪੀਂਘਾਂ ਤੇ ਮਾਣਨ।
ਹੂੰ
ਸੱਜਣਾ ਵੱਡਾ ਜਿਹਾ ਕੋਈ ਵੇਖ ਬਰੋਟਾ, ਜਿਸ ਦੇ ਥੱਲੇ ਅੱਧਾ ਪਿੰਡ ਦਿਸੇ ਖਲੋਤਾ।
ਵਾਹ ਜੀ, ਅੱਛਾ ਜੀ।
ਸੱਜਣਾ ਵੱਡਾ ਜਿਹਾ ਕੋਈ ਵੇਖ ਬਰੋਟਾ, ਜਿਸ ਦੇ ਥੱਲੇ ਦਿਸੇ ਅੱਧਾ ਪਿੰਡ ਖਲੋਤਾ।
ਅੱਛਾ ਜੀ। ਹੂੰ
ਉੱਥੇ ਹੁੰਦੀ ਸੀ ਕੁੜੀਆਂ ਤੇ ਚਿੜੀਆਂ ਦੀ ਠਾਹਰ, ਖੀਰ ਪੂੜੀਆਂ ਦਾ ਕਰਦੀਆਂ ਸੀ ਬਜ਼ੁਰਗ ਮਾਵਾਂ ਜੋ ਆਹਰ।
ਹੂੰ ਵਾਹ ਵਾਹ।
ਫਿਰ ਸਹੁਰੇ ਸੀ ਆਉਂਦੇ ਜਦੋਂ ਲੈ ਕੇ ਸਾਵਾਂ, ਉਸ ਤੋਂ ਦੁੱਗਣਾ ਕਰਕੇ ਧੀ ਨੂੰ ਸੀ ਮੋੜਦੀਆਂ ਮਾਵਾਂ। ਫਿਰ ਸਹੁਰੇ ਸੀ ਆਉਂਦੇ ਜਦੋਂ ਲੈ ਕੇ ਸਾਵਾਂ, ਉਸ ਤੋਂ ਦੁੱਗਣਾ ਕਰਕੇ ਧੀ ਨੂੰ ਮੋੜਦੀਆਂ ਮਾਵਾਂ। ਸੂਟ ਪਰਾਂਦੀ ਨਾਲੇ ਟੂੰਬ ਤੇ ਛੱਲਾ, ਪਿੰਡ ਵੰਡਣ ਲਈ ਭਾਜੀ ਨਾਲੇ ਖੱਗਿਆਂ ਦੀਆਂ ਡੱਲਾਂ।
ਬਹੁਤ ਅੱਛਾ।
ਸੂਟ ਪਰਾਂਦੀ ਨਾਲੇ ਟੂੰਬ ਤੇ ਛੱਲਾ, ਪਿੰਡ ਵੰਡਣ ਲਈ ਭਾਜੀ ਨਾਲੇ ਖੱਗਿਆਂ ਦਾ ਦੀਆਂ ਡੱਲਾਂ।
ਹੂੰ
ਸਾਵਣ ਮਹੀਨੇ ਖੁਸ਼ ਹੁੰਦਾ ਸੀ ਮੋਰ, ਜਦੋਂ ਬੱਦਲਾਂ 'ਚ ਛਾਂਦੀ ਸੀ ਘਟਾ ਘਨਘੋਰ।
ਵਾਹ।
ਬਾਗੀ ਕੂਕਦੀਆਂ ਸੀ ਕੋਇਲਾਂ ਰਾਗ ਮਲਾਰ, ਧੀਆਂ ਨੂੰ ਮਿਲਦਾ ਸੀ ਦੋਹਰਾ ਹਾਰ ਸ਼ਿੰਗਾਰ।
ਹੂੰ
ਖੁਸ਼ ਹੁੰਦੇ ਸੀ ਛੱਪੜ ਨਦੀਆਂ ਤੇ ਨਾਲੇ, ਉਛਲਦੇ ਸੀ ਸਿਰ ਦੇ ਬਾਹਰ ਹੋ ਕੇ ਬਾਹਲੇ। ਸਾਉਣ ਮਹੀਨੇ ਫੱਬਦਾ ਸੀ ਮੇਰਾ ਪੰਜਾਬ, ਸਭਨਾਂ ਸਿਰਾਂ ਤੇ ਲੈਣੇ ਫੁਲਕਾਰੀ ਤੇ ਬਾਗ।
ਵਾਹ ਵਾਹ ਜੀ ਵਾਹ, ਅੱਛਾ ਬਈ, ਅੱਛਾ।
ਸਾਉਣ ਮਹੀਨੇ ਫੱਬਦਾ ਸੀ ਮੇਰਾ ਪੰਜਾਬ, ਸਭਨਾਂ ਸਿਰਾਂ ਤੇ ਲੈਣੇ ਫੁਲਕਾਰੀ ਤੇ ਬਾਗ। ਜਦੋਂ ਆਉਂਦਾ ਸੀ ਸਾਵਣ, ਸਭ ਨੂੰ ਭਾਉਂਦਾ ਸੀ ਸਾਵਣ, ਕੁੜੀਆਂ ਤੇ ਚਿੜੀਆਂ ਲਈ ਖੇੜੇ ਲਿਆਉਂਦਾ ਸੀ ਸਾਵਣ।
ਬਹੁਤ ਅੱਛਾ ਜੀ, ਬਹੁਤ ਅੱਛਾ। ਵਾਹ ਜੀ ਵਾਹ।